ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਨੂੰ ਹੈਲੋ ਵਿੱਚ ਢਾਲਿਆ, ਫੇਰ ਅਸੀਂ ਪੱਗ ਨੂੰ ਟਰਬਨ ਬਣਾ ਲਿਆ। ਚਿੜੀ ਨਹੀਂ ਬੇਟਾ, ਸਪੈਰੋ ਬੋਲਿਆ ਕਰ, ਤੀਰ ਦੇ ਨਿਸ਼ਾਨ ਨੂੰ ਤੂੰ ਐਰੋ ਬੋਲਿਆ ਕਰ। ਬਸਤਾ ਨਹੀਂ ਕਹਿਣਾ, ਇਹ ਬੈਗ ਹੁੰਦਾ ਏ, ਟੇਢਾ ਮੇਢਾ ਇੰਗਲਿਸ਼ 'ਚ ਜ਼ਿਗ ਜ਼ੈਗ ਹੁੰਦਾ ਏ। ਜਹਾਜ਼ ਨੂੰ ਪਲੇਨ ਕਹਿਣਾ, ਰੇਲ ਨੂੰ ਟ੍ਰੇਨ ਕਹਿਣਾ, ਹਾਸੇ ਨੂੰ ਸਮਾਈਲ ਤੇ ਦਿਮਾਗ ਨੂੰ ਬ੍ਰੇਨ ਕਹਿਣਾ। ਅੱਖਾਂ ਹੋਈਆਂ ਆਈਜ਼ ਤੇ ਨੱਕ ਹੁਣ ਨੋਜ਼ ਹੋਇਆ, ਕੁਲਫੀ ਆਈਸਕ੍ਰੀਮ ਤੇ ਗੁਲਾਬ ਰੈੱਡ ਰੋਜ਼ ਹੋਇਆ। ਫੁੱਟਾ ਸਕੇਲ ਹੋਇਆ ਤੇ ਪ੍ਰਕਾਰ ਕਪਾਸ ਜੀ, ਅਜੇ ਵੀ ਪੰਜਾਬੀ ਨੂੰ ਬਚਾਉਣ ਦੀ ਹੈ ਆਸ ਜੀ। ਸ਼ਾਰਪਨਰ ਬਣ ਗਏ ਜਿਹੜੇ ਸੀ ਪੈਨਸਲ ਤਰਾਸ ਜੀ, ਰਾਈਟ ਤੇ ਲੈਫਟ ਹੋ ਗਏ ਸੱਜੇ ਅਤੇ ਖੱਬੇ ਜੀ, ਬਣ ਗਏ ਜਮੈਟਰੀ ਡਰਾਇੰਗ ਵਾਲੇ ਡੱਬੇ ਜੀ। ਬੱਚੇ ਵੀ ਪੰਜਾਬੀ ਵਾਲਾ ਬੋਝ ਨਹੀਂ ਸਹਾਰਦੇ, ਭਾਸ਼ਾ ਨੂੰ ਬੇਗਾਨੇ ਨਹੀਂ ਆਪਣੇ ਹੀ ਮਾਰਦੇ। ਜੇ ਬੱਚਾ ਬੋਲੇ ਪੰਜਾਬੀ ਤਾਂ ਸਾਡੀ ਸ਼ਾਨ ਘਟਦੀ, ਉਂਝ ਪੰਜਾਬੀ ਨੂੰ ਖਤਰਾ ਏ ਸਾਡੀ ਜਾਨ ਘਟਦੀ।